ਮੇਰੇ ਕੋਲ ਹਰ ਤਰ੍ਹਾਂ ਦੇ ਮਰੀਜ਼ ਆਲਮੋਸਟ ਆ ਗਏ ਨੇ, ਜਿਵੇਂ ਕਿ ਛਾਤੀ ਦੀ ਇਨਫੈਕਸ਼ਨ ਹੋ ਗਈ, COPD, ਬੀੜੀਆਂ ਪੀਣ ਕਰਕੇ ਜਿਹੜੇ ਫੇਫੜੇ ਖਰਾਬ ਹੁੰਦੇ ਨੇ, ਉਹਨਾਂ ਦੀ ਇਨਫੈਕਸ਼ਨ ਹੋ ਗਈ।
ਪਿੰਡ ਵਾਲਿਆਂ ਦਾ ਜੀ ਬਹੁਤ ਵੱਡਾ ਸਹਿਯੋਗ ਹੈ। ਮੈਂ ਇੱਕ ਫੋਨ ਕੀਤਾ ਸੀਗਾ ਵੀ ਮੈਂ ਕੈਂਪ ਲਾਉਣਾ ਹੈ ਤੇ ਅਗਲੇ ਦਿਨ ਹੀ ਸਾਰੀ ਟੀਮ ਆ ਕੇ ਤਿਆਰ, ਉਹਨਾਂ ਨੇ ਮੈਨੂੰ ਆ ਕੇ ਪੂਰਾ ਸਹਿਯੋਗ ਦਿੱਤਾ। ਇੱਕ ਦਿਨ ਦੇ ਵਿੱਚ ਹੀ ਸਾਰਾ ਕੁਝ ਇਹਨਾਂ ਨੇ ਰੈਡੀ ਕਰ ਲਿਆ ਜੀ। ਜਿਵੇਂ
ਪਿੰਡ ਨੂੰ ਪਹਿਲ ਦਿੱਤੀ ਆ ਤੇ ਇਲਾਕੇ ਨੂੰ ਪਹਿਲ ਤਾਂ ਦੇਣਗੇ ਦੇਣਗੇ, ਨਾਲ ਪਿੰਡ ਨੂੰ ਪਹਿਲ ਦਿੱਤੀ ਹੈ ਤੇ ਬੜੀ ਖੁਸ਼ੀ ਦੀ ਗੱਲ ਹੈ। ਸਭ ਤੋਂ ਵਧੀਆ ਇਹ ਹੈਗਾ ਵੀ ਪਿੰਡ ਦੇ ਵਿੱਚ ਹੀ ਇਹਨਾਂ ਨੇ ਅੱਜ ਸ਼੍ਰੀ ਊਧਮ ਸਿੰਘ ਦਾ ਸ਼ਹੀਦੀ ਦਿਹਾੜੇ ਵਾਲੇ ਦਿਨ ਕੈਂਪ ਲਗਾ ਕੇ ਬਹੁਤ ਵਧੀਆ ਉਪਰਾਲਾ ਕੀਤਾ ਹੈ।
ਤੇ ਸਾਰਾ ਪਿੰਡ ਹੀ ਇਹ ਦੁਆਵਾਂ ਕਰ ਰਿਹਾ ਹੈ ਕਿ ਉਹ ਬਹੁਤ ਵਧੀਆ ਰਾਤ ਦੁਗਣੀ ਦਿਨ ਚੌਗਣੀ ਤਰੱਕੀ ਕਰਨ ਅਤੇ ਇਸੇ ਤਰ੍ਹਾਂ ਹੀ ਸੇਵਾ ਦੇ ਕੰਮ ਪਿੰਡ ਵਿੱਚ, ਆਸੇ-ਪਾਸੇ ਦੇ ਏਰੀਏ ਵਿੱਚ ਜਾਰੀ ਰੱਖਣ ਜੀ।
ਬਹੁਤ ਧੰਨਵਾਦ ਕਰਦੇ ਹਾਂ ਜੀ ਡਾਕਟਰ ਸਾਹਿਬ ਦਾ, ਉਹਨਾਂ ਦੀ ਮਿਸਿਜ਼ ਦਾ। ਸਾਡੇ ਪਿੰਡ ਵਿੱਚ ਇਹ ਪਹਿਲਾ ਕੈਂਪ ਹੈ ਜੀ।
ਸਾਡੇ ਛੋਟੇ ਭਰਾ, ਸਾਡੇ ਪਿੰਡ ਦੇ ਜੰਮਪਲ ਸੁਨੀਲ ਨੱਢਾ ਜੀ, ਉਹਨਾਂ ਦੀ ਵਾਈਫ ਇੰਦੂ ਨੱਢਾ ਜੀ, ਜੋ ਬੜੇ ਮਾਹਰ ਡਾਕਟਰ ਨੇ ਆਪਣੇ ਆਪਣੇ ਕਿੱਤੇ 'ਚ, ਉਹਨਾਂ ਵੱਲੋਂ ਬੜੀ ਵਧੀਆ ਸੇਵਾ ਕੀਤੀ ਜਾ ਰਹੀ ਪਿੰਡ 'ਚ।
ਸਾਡੇ ਸ਼ਹੀਦ ਊਧਮ ਸਿੰਘ ਜੀ ਕੁਰਬਾਨੀ ਦਿੱਤੀ ਆ ਦੇਸ਼ ਲਈ, ਜੋ ਅੱਜ ਅਸੀਂ ਇੱਥੇ ਖੜ੍ਹੇ ਹਾਂ, ਉਹਨਾਂ ਦੀ ਬਦੌਲਤ ਖੜ੍ਹੇ ਹਾਂ। ਬਹੁਤ ਵੱਡੀ ਸੋਚ ਸੀ ਉਹਨਾਂ ਦੀ, ਅਸੀਂ ਤਾਂ ਉਹਨਾਂ ਦੇ ਪੈਰ ਵਰਗੇ ਵੀ ਨਹੀਂ।
ਮੈਂ ਸਾਬਕਾ ਸਰਪੰਚ ਰਮੇਸ਼ ਲਾਲ ਹੋਣ ਦੇ ਨਾਤੇ ਪਹਿਲਾਂ ਜੋ ਇੱਥੇ ਪਿੰਡ ਤਾਰੇਵਾਲ ਦੇ ਵਿੱਚ ਇਹ ਜਿਹੜਾ ਊਧਮ ਸਿੰਘ ਦਾ ਸਟੈਚੂ, ਜਿਹੜਾ ਉਹਨਾਂ ਦਾ ਬੁੱਤ ਸਥਾਪਿਤ ਸਾਡੀ ਪੰਚਾਇਤ ਦੇ ਵਿੱਚ ਹੋਇਆ ਹੈ, ਸਾਰੇ ਨਗਰ ਦੀ ਸਹਿਯੋਗ ਨਾਲ ਹੋਇਆ ਹੈ। ਇਸ ਦਾ ਮੈਂ ਸਾਰੇ ਪਿੰਡ ਦਾ ਹੀ ਧੰਨਵਾਦ ਕਰਦਾ ਤੇ ਜਿਹੜੇ ਉਸ ਚੀਜ਼ ਨੂੰ ਲੈ ਕੇ ਅੱਜ ਇਹ ਜਿਹੜਾ ਇੱਥੋਂ ਤੱਕ ਪਹੁੰਚ ਗਏ ਹਾਂ।
ਉਹਨਾਂ ਦਾ ਮੈਂ ਧੰਨਵਾਦ ਕਰਦਾ ਜੀ ਆਪਣੀ ਸਾਰੀ ਪੰਚਾਇਤ ਵੱਲੋਂ, ਸਾਰੇ ਨਗਰ ਵੱਲੋਂ, ਡਾਕਟਰ ਸਾਹਿਬ ਦਾ ਜੀ, ਤੇ ਜਿਹੜੀ ਨੌਜਵਾਨ ਪੀੜ੍ਹੀ ਨੇ ਆਗੂ ਹੋ ਕੇ ਇਹਨਾਂ ਨੂੰ ਉਪਰਾਲਾ ਕੀਤਾ ਜੀ।
DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਤਾਰੇਵਾਲੇ ਦੇ ਵਿੱਚ ਮੌਜੂਦ ਹਾਂ। ਦੱਸ ਦਈਏ ਕਿ ਅੱਜ ਅਸੀਂ ਪਿੰਡ ਦੇ ਨੌਜਵਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਸ਼ਹੀਦ ਊਧਮ ਸਿੰਘ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਰੱਖਦੇ ਹਾਂ ਅੱਜ ਪਿੰਡ ਦੇ ਵਿੱਚ ਮੈਡੀਕਲ ਚੈੱਕਅਪ ਕੈਂਪ ਜਿਹੜਾ ਉਹ ਲਗਾਇਆ ਗਿਆ ਹੈ। ਤਾਂ ਇਹ ਵੀ ਦੱਸ ਦਈਏ ਕਿ ਸ਼ਹੀਦ ਊਧਮ ਸਿੰਘ ਸੇਵਾ ਸੁਸਾਇਟੀ ਪਿੰਡ ਤਾਰੇਵਾਲੇ ਦੇ ਵਿੱਚ ਜੋ ਵੀ ਨੌਜਵਾਨ ਆ, ਉਹਨਾਂ ਦਾ ਵੀ ਬੜਾ ਸਹਿਯੋਗ ਹੈ ਇਸ ਦੇ ਵਿੱਚ। ਤਾਂ ਪਿੰਡ ਦੇ ਵਿੱਚ ਹੁਣ ਜਿਹੜੇ ਇੱਥੇ ਲੋਕ ਖੜੇ ਆ, ਸਮੁੱਚੇ ਲੋਕ ਖੜੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਕਿੰਨਵਾਂ ਕੈਂਪ ਲੱਗਿਆ ਏ ਤੇ ਕਿਹੜੇ ਕਿਹੜੇ ਡਾਕਟਰ ਜਿਹੜੇ ਇੱਥੇ ਆਏ ਆ। ਵੈਸੇ ਤਾਂ ਜਿਹੜੇ ਡਾਕਟਰ ਇੱਥੇ ਲਿਖੇ ਆ, ਉਹਨਾਂ ਦੇ ਵੀ ਨਾਂ ਅਸੀਂ ਬੋਲ ਦਿੰਦੇ ਇੱਕ ਵਾਰੀ। ਡਾਕਟਰ ਸੁਨੀਲ ਨੱਢਾ, ਆਪਰੇਸ਼ਨਾਂ ਦੇ ਮਾਹਿਰ, MS general surgery, ਇਹ ਵੀ ਪਿੰਡ ਤਾਰੇਵਾਲੇ ਤੋਂ ਆ ਡਾਕਟਰ ਜੀ।
ਇਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਆ, ਕਿਉਂਕਿ ਇਸੇ ਪਿੰਡ ਦੇ ਵਿੱਚ ਹੀ ਰਹਿੰਦੇ ਆ ਤੇ ਉਹਨਾਂ ਦੇ ਨਾਲ ਡਾਕਟਰ ਇੰਦੂ ਨੱਡਾ, ਦਿਲ, ਛਾਤੀ ਅਤੇ ਸ਼ੂਗਰ ਦੇ ਮਾਹਿਰ, ਐਮਡੀ ਮੈਡੀਕਲ, ਪਿੰਡ ਤਾਰੇ ਵਾਲੇ ਦੇ ਉਹਨਾਂ ਦੀ ਵਾਈਫ ਆ। ਤਾਂ ਹੁਣ ਪਿੰਡ ਦੇ ਜੋ ਵੀ ਨੌਜਵਾਨ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਕੀ ਨਾਮ ਆ ਜੀ ਆਪਣਾ?
ਜੋਗਿੰਦਰਪਾਲ ਜੀ।
ਜੋਗਿੰਦਰਪਾਲ ਜੀ, ਅੱਜ ਕੈਂਪ ਦੇ ਵਿੱਚ ਪਹੁੰਚੇ ਆ, ਕਿੰਨਵਾਂ ਕੈਂਪ ਲੱਗਿਆ ਪਿੰਡ ਦੇ ਵਿੱਚ?
ਪਹਿਲਾ ਕੈਂਪ ਤਾਂ ਪਹਿਲਾਂ ਹੀ ਲੱਗਿਆ ਜੀ।
ਤੇ ਜੇ ਡਾਕਟਰ ਸਾਹਿਬ ਇੱਥੇ ਆਏ ਆ, ਸੁਨੀਲ ਨੱਡਾ ਜੀ, ਕੀ ਰਿਲੇਸ਼ਨ ਤੁਹਾਡੇ ਜੀ?
ਉਹ ਮੇਰੇ ਬੇਟੇ ਨੇ ਜੀ।
ਤੁਹਾਡੇ ਬੇਟੇ ਆ। ਪਹਿਲਾ ਕੈਂਪ ਲੱਗਿਆ ਜਿਵੇਂ, ਤਾਂ ਕਿਹੜੇ ਕਿਹੜੇ ਇੱਥੇ ਜਿਹੜੀ ਚੈਕਿੰਗ ਹੋ ਰਹੀ ਆ?
ਇਹ ਬੀਪੀ, ਸੀਐਮਜੀ ਹੈ, ਬਾਕੀ ਸੀਜੀ ਹੈ, ਸਾਰੇ ਟੈਸਟ ਹੋ ਰਹੇ ਨੇ।
ਸਾਰੇ ਹੋ ਰਹੇ ਆ। ਤੁਸੀਂ ਕਰਵਾਇਆ ਕੋਈ?
ਨਹੀਂ, ਆਪਾਂ ਤਾਂ ਨਹੀਂ ਕਰਵਾਇਆ।
ਨਹੀਂ ਕਰਵਾਇਆ। ਚਲੋ ਕੋਈ ਗੱਲ ਨਹੀਂ। ਕਿੰਨੀ ਕੁ ਖੁਸ਼ੀ ਅੱਜ ਤੁਹਾਡੇ ਬੇਟੇ ਦੇ ਵੱਲੋਂ ਹੀ ਕੈਂਪ ਲਗਾਇਆ ਗਿਆ ਜੀ?
ਬਹੁਤ ਖੁਸ਼ੀ, ਸਾਰੇ ਪਿੰਡ ਨੂੰ ਖੁਸ਼ੀ ਇਸ ਚੀਜ਼ ਦੀ, ਸਾਰੇ ਪਿੰਡ ਦਾ ਹੀ ਮਾਣ ਵਧਿਆ ਜੀ।
ਅੱਛਾ, ਇਹ ਪਹਿਲਾ ਕੈਂਪ ਲੱਗਿਆ ਹੈ?
ਬਿਲਕੁਲ ਪਹਿਲਾ ਲੱਗਿਆ।
ਜਿਵੇਂ ਅੱਜ ਬੜੀ ਵੱਡੀ ਸੇਵਾ ਨਿਭਾਈ ਆ ਸ਼ਹੀਦ ਊਧਮ ਸਿੰਘ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕਰਦਿਆਂ, ਬੜੀ ਵੱਡੀ ਖੁਸ਼ੀ ਦੀ ਗੱਲ ਆ, ਤਾਂ ਬਹੁਤ ਵੱਡਾ ਉਪਰਾਲਾ ਵੀ ਕੀਤਾ ਗਿਆ ਇਹ। ਕੀ ਲੱਗਦਾ ਵੀ ਅੱਗੇ ਵੀ ਤੁਸੀਂ ਇਸੇ ਤਰ੍ਹਾਂ ਸੇਵਾ ਨਿਭਾਓਗੇ?
ਨਹੀਂ, ਹਰ ਸਾਲ, ਸਾਲ 'ਚ ਇੱਕ ਜਾਂ ਦੋ ਵਾਰੀ ਕੈਂਪ ਜ਼ਰੂਰ ਲੱਗਿਆ ਕਰੇਗਾ ਪਿੰਡ 'ਚ।
ਇੱਕ ਜਾਂ ਦੋ ਵਾਰ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਦੱਸ ਦਈਏ ਕਿ ਸਾਡੇ ਵੱਲੋਂ ਵੀ ਮੁਬਾਰਕਾਂ ਸੁਨੀਲ ਨੱਡਾ ਜੀ ਦੇ ਫਾਦਰ ਸਾਹਿਬ ਨੂੰ, ਕਿਉਂਕਿ ਉਹਨਾਂ ਦੇ ਬੇਟਾ ਜੀ ਨੇ ਅੱਜ ਇੱਥੇ ਕੈਂਪ ਲਾਇਆ ਪਿੰਡ ਦੇ ਵਿੱਚ ਪਹਿਲੀ ਵਾਰ। ਕੀ ਨਾਮ ਹੈ ਜੀ ਆਪਣਾ?
ਅਰਜਿੰਦਰ ਕੁਮਾਰ ਜੀ।
ਅੱਜ ਕੈਂਪ ਦੇ ਵਿੱਚ ਪਹੁੰਚੇ ਆ, ਕਿਸ ਤਰ੍ਹਾਂ ਦੀ ਜਿਹੜੀ ਚੈੱਕਅਪ ਕਰਵਾਈ ਤੁਸੀਂ ਜਾਂ ਅਜੇ ਕਰਵਾਉਣੀ ਆ?
ਨਹੀਂ, ਸੇਵਾ ਕਰ ਰਹੇ ਸੀ, ਚੈੱਕਅਪ ਨਹੀਂ ਕਰਵਾਇਆ।
ਸੇਵਾ ਕਰਾ ਰਹੇ?
ਹਾਂਜੀ।
ਜਿਵੇਂ ਇੱਕ ਆਪਣੇ ਥੱਲੇ ਲਿਖਿਆ ਕਿ ਸ਼ਹੀਦ ਊਧਮ ਸਿੰਘ ਸੇਵਾ ਸੁਸਾਇਟੀ ਵੱਲੋਂ।
ਹਾਂਜੀ।
ਉਧਰੋਂ ਬਾਰੇ?
ਹਾਂਜੀ, ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕੈਂਪ ਲਗਾਇਆ ਜਾ ਰਿਹਾ ਹੈ। ਡਾਕਟਰ ਜੋ ਕਿ ਸੁਨੀਲ ਨੱਡਾ ਜੀ, ਉਹ ਇੱਥੋਂ ਦੇ ਜੰਮਪਲ ਹਨ ਤੇ ਬਹੁਤ ਹੀ ਵਧੀਆ ਸੇਵਾ ਨਿਭਾ ਰਹੇ ਹਨ। ਉਹਨਾਂ ਦੇ ਵਾਈਫ ਜੋ ਕਿ ਐਮਡੀ ਹਨ ਮੈਡੀਸਨ ਦੇ, ਉਹਨਾਂ ਵੱਲੋਂ ਵੀ ਚੈੱਕਅਪ ਕੀਤੇ ਜਾ ਰਹੇ ਹਨ। ਈਸੀਜੀ ਦੇ ਸਪੈਸ਼ਲ ਟੈਸਟ ਕੀਤੇ ਜਾ ਰਹੇ ਹਨ, ਹਾਰਟ ਦੇ, ਬੀਪੀ, ਸ਼ੂਗਰ ਵਗੈਰਾ। ਡਾਕਟਰ ਸੁਨੀਲ ਨੱਡਾ ਦੇ ਸਰਜਨ ਹਨ ਜੋ ਕਿ ਬਹੁਤ ਵਧੀਆ ਸੇਵਾਵਾਂ ਦੇ ਰਹੇ ਹਨ।
ਜੇ ਇਸੇ ਪਿੰਡ ਦੇ ਫਿਰ ਤੁਹਾਡੇ ਦੋਸਤ ਮਿੱਤਰ ਵੀ ਹੋਣਗੇ?
ਹਾਂਜੀ, ਸਾਡੇ ਭਰਾ ਹੀ ਨੇ ਜੀ।
ਭਰਾ ਹੀ ਆ। ਉਹਨਾਂ ਦੇ ਵਾਸਤੇ ਕੀ ਚਾਰ ਲਾਈਨਾਂ ਕਹਿਣਾ ਚਾਹੁੰਦੇ ਆ, ਜੋ ਵੀ ਪਿੰਡ ਦਰਸ਼ਕ ਤੁਹਾਨੂੰ ਦੇਖ ਰਹੇ ਆ?
ਸਾਰੇ ਪਿੰਡ ਵੱਲੋਂ ਬੜੀ ਖੁਸ਼ੀ ਕਿ ਸਾਡੇ ਪਿੰਡ ਦੇ ਡਾਕਟਰ ਨੇ, ਇੱਥੋਂ ਦੇ ਜੰਮਪਲ ਨੇ ਤੇ ਸਾਰਾ ਪਿੰਡ ਹੀ ਇਹ ਦੁਆਵਾਂ ਕਰ ਰਿਹਾ ਹੈ ਕਿ ਉਹ ਬਹੁਤ ਵਧੀਆ ਰਾਤ ਦੁਗਣੀ ਦਿਨ ਚੌਗਣੀ ਤਰੱਕੀ ਕਰਨ ਅਤੇ ਇਸੇ ਤਰ੍ਹਾਂ ਹੀ ਸੇਵਾ ਦੇ ਕੰਮ ਪਿੰਡ ਵਿੱਚ, ਆਸੇ-ਪਾਸੇ ਦੇ ਏਰੀਏ ਵਿੱਚ ਜਾਰੀ ਰੱਖਣ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਕੀ ਨਾਮ ਆ ਜੀ ਆਪਣਾ ਬਾਈ ਜੀ?
ਮੇਰਾ ਨਾਮ ਜੀ ਹਰਪ੍ਰੀਤ, ਮੈਂ ਤਾਰੇਵਾਲ ਤੋਂ ਬਿਲੋਂਗ ਕਰਦਾ ਜੀ।
ਜੀ।
शहीदों की चिताओं पर लगेंगे हर बरस मेले, वतन पर मर मिटने वालों का बाकी यही निशां होगा। ਇਸ ਜੇ ਸਾਡੇ ਸ਼੍ਰੋਮਣੀ ਸ਼ਹੀਦ, ਸ਼ਹੀਦ ਊਧਮ ਸਿੰਘ ਜੀ, ਜੋ ਕਿ 31 ਜੁਲਾਈ 1940 ਨੂੰ ਉਹਨਾਂ ਨੂੰ ਸ਼ਹੀਦੀ ਜਾਮ ਉਹਨਾਂ ਪੀਤਾ ਉਹਨਾਂ ਦੀ ਜਾਣਕਾਰੀ, ਲੋਕਾਂ ਦੀ ਜਾਣਕਾਰੀ ਦੱਸਣਾ ਚਾਹੁੰਦੇ ਆ ਵੀ 1919 ਦੇ ਵਿੱਚ ਜੋ ਜਲਿਆਂਵਾਲੇ ਬਾਗ ਦਾ ਸਾਕਾ ਹੋਇਆ, ਉਸ ਦੀ ਅੱਗ 21 ਸਾਲ ਆਪਣੇ ਮਨ ਦਿਲ ਦੇ ਵਿੱਚ ਬਾਲ ਕੇ ਰੱਖੀ ਤੇ 1940 ਦੇ ਵਿੱਚ ਜਾ ਕੇ ਲੰਡਨ ਦੇ ਵਿੱਚ ਜਾ ਕੇ ਕੈਕਸਟਨ ਹਾਲ ਦੇ ਵਿੱਚ ਜਨਰਲ ਡਾਇਰ ਨੂੰ ਗੋਲੀ ਮਾਰ ਕੇ ਮੁਕਾਇਆ ਤੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰਤਾ। ਤੇ ਉਹਨਾਂ ਨੇ ਜਾਤ ਪਾਤ ਨੂੰ ਖਤਮ ਕਰਨ ਪਿੱਛੇ ਆਪਣਾ ਨਾਮ ਰਾਮ ਮੁਹੰਮਦ ਸਿੰਘ ਆਜ਼ਾਦ ਦੱਸਿਆ। ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਅੱਜ ਸਾਡੇ ਪਿੰਡ ਮੈਡੀਕਲ ਕੈਂਪ, ਜੋ ਪਹਿਲਾ ਕੈਂਪ ਸ਼ਹੀਦ ਊਧਮ ਸਿੰਘ ਸੇਵਾ ਸੁਸਾਇਟੀ ਵੱਲੋਂ ਲਾਇਆ ਗਿਆ, ਉਸ ਵਿੱਚ ਸਾਡੇ ਛੋਟੇ ਭਰਾ, ਸਾਡੇ ਪਿੰਡ ਦੇ ਜੰਮਪਲ ਸੁਨੀਲ ਨੱਢਾ ਜੀ, ਉਹਨਾਂ ਦੀ ਵਾਈਫ ਇੰਦੂ ਨੱਢਾ ਜੀ, ਜੋ ਬੜੇ ਮਾਹਰ ਡਾਕਟਰ ਨੇ ਆਪਣੇ ਆਪਣੇ ਕਿੱਤੇ 'ਚ, ਉਹਨਾਂ ਵੱਲੋਂ ਬੜੀ ਵਧੀਆ ਸੇਵਾ ਕੀਤੀ ਜਾ ਰਹੀ ਪਿੰਡ 'ਚ। ਪਿੰਡ ਦੇ ਲੋਕ ਜੋ ਬਿਮਾਰ ਸੀ, ਉਹਨਾਂ ਨੂੰ ਬਹੁਤ ਸਹੂਲਤ ਮਿਲੀ ਹੈ। ਉਹਨਾਂ ਵੱਲੋਂ ਫ੍ਰੀ ਦਵਾਈਆਂ, ਫ੍ਰੀ ਟੈਸਟ ਵੀ ਹੋ ਰਹੇ ਨੇ ਤੇ ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਇਸੇ ਤਰ੍ਹਾਂ ਦੇ ਸਾਡੇ ਪਿੰਡ ਦੇ ਹੋਰ ਬੱਚੇ ਵੀ ਡਾਕਟਰ ਬਣਨ ਤੇ ਪਿੰਡ ਦੀ ਸੇਵਾ ਕਰਨ ਤੇ ਸ਼ਹੀਦਾਂ ਦੇ ਨਾਂ ਤੇ ਲੋਕੀ ਆਉਣ ਵਾਲੀ ਪੀੜ੍ਹੀਆਂ ਸ਼ਹੀਦਾਂ ਨੂੰ ਯਾਦ ਰੱਖਣ ਤੇ ਇਸੇ ਤਰ੍ਹਾਂ ਹੀ ਸਮਾਜ ਦੀ ਤਰੱਕੀ ਹੋਵੇ, ਸਮਾਜ ਵਿੱਚ ਮਿਲਵਰਤਨ ਰਵੇ ਤੇ ਅਸੀਂ ਦੁਆ ਕਰਦੇ ਹਾਂ ਵੀ ਚੜ੍ਹਦੀ ਕਲਾ 'ਚ ਰੱਖਣ ਪਰਮਾਤਮਾ ਇਹਨਾਂ ਨੂੰ। ਇੱਕ ਸ਼ਹੀਦੋ ਤੁਹਾਡੀ ਸੋਚ ਤੇ ਸ਼ਹੀਦ ਊਧਮ ਸਿੰਘ ਜੀ ਜੈ ਹਿੰਦ।
ਹਰਪ੍ਰੀਤ ਜੀ, ਇੱਕ ਹੋਰ ਗੱਲ ਕਰਦੇ ਤੁਹਾਡੇ ਨਾਲ, ਅੱਜ ਸੇਵਾ ਨਿਭਾਉਣ ਆਏ ਆ ਜਾਂ ਕੋਈ ਚੈੱਕਅਪ ਵੀ ਕਰਵਾਇਆ ਜੀ?
ਨਹੀਂ ਜੀ, ਬਸ ਪਰਮਾਤਮਾ ਨੇ ਸੇਵਾ ਲਈ ਹੈ ਜੀ। ਸਾਡੇ ਸਾਰੇ ਸੱਜਣ, ਸਾਰੀ ਟੀਮ ਵੱਲੋਂ, ਸੇਵਾ ਸੁਸਾਇਟੀ ਵੱਲੋਂ ਅਸੀਂ ਇੱਥੇ ਇਕੱਠੇ ਹੋਏ ਹਾਂ ਜੀ। ਇੱਕ ਛੋਟਾ ਜਿਹਾ ਉਪਰਾਲਾ ਅਸੀਂ ਕੀਤਾ ਹੈ, ਪਰ ਡਾਕਟਰ ਸਾਹਿਬ ਦੀ ਮਿਹਨਤ ਨਾਲ ਅਸੀਂ ਵਧੀਆ ਕੈਂਪ ਲੱਗਿਆ ਹੈ ਤੇ ਅਸੀਂ ਪਰਮਾਤਮਾ ਅੱਗੇ ਦੁਆ ਕਰਨੇ ਕਿ ਸਾਨੂੰ ਅੱਗੇ ਵੀ ਹਿੰਮਤ ਦੇਣ ਵੀ ਅਸੀਂ ਇਹੋ ਜਿਹੇ ਕੈਂਪ ਅੱਗੇ ਆਰਗੇਨਾਈਜ਼ ਕਰਦੇ ਰਹੀਏ ਤੇ ਲੋਕਾਂ ਦੀ ਸੇਵਾ ਕਰਦੇ ਰਹੀਏ।
ਬਹੁਤ ਬਹੁਤ ਧੰਨਵਾਦ ਜੀ। ਪਿੰਡ ਦੇ ਸਾਬਕਾ ਸਰਪੰਚ ਸਾਹਿਬ ਵੀ ਸਾਡੇ ਨਾਲ ਮੌਜੂਦ ਆ। ਸਰਪੰਚ ਸਾਹਿਬ, ਅੱਜ ਪਿੰਡ ਦੇ ਵਿੱਚ ਹੀ ਚੈੱਕਅਪ ਕੈਂਪ ਲੱਗਿਆ ਏ, ਕੀ ਕਹਿਣਾ ਚਾਹੋਗੇ?
ਮੈਂ ਇਸ ਤੇ ਬਹੁਤ ਖੁਸ਼ੀ ਪ੍ਰਗਟ ਕਰਦਾ ਜੋ ਕਿ ਸਾਡੇ ਬੱਚਿਆਂ ਨੇ ਕੈਂਪ ਲਾਇਆ, ਡਾਕਟਰਾਂ ਨੇ, ਸਾਡੇ ਆਪਦੇ ਡਾਕਟਰ ਨੇ, ਤੇ ਸ਼ਹੀਦ ਊਧਮ ਸਿੰਘ ਦੀ ਯਾਦਗਾਰ ਵਿੱਚ ਇਹ ਕੈਂਪ ਲਗਾਇਆ ਗਿਆ। ਪਿੰਡ ਨੂੰ ਤੇ ਨਗਰ ਦੇ ਤੇ ਸਾਰੇ ਏਰੀਏ ਦੇ, ਸਾਡੇ ਬਲਾਕ ਏਰੀਏ ਦੇ ਵਿੱਚ ਸਾਰੇ ਦੇ ਵਿੱਚ ਸਾਰਿਆਂ ਨੂੰ ਇਸ ਦਾ ਲਾਭ ਹੋਇਆ ਤੇ ਅੱਗੇ ਵੀ ਕਰਦੇ ਰਹਿਣਗੇ। ਤੇ ਇਹ ਜਿਹੜਾ ਊਧਮ ਸਿੰਘ ਦਾ ਸ਼ਹੀਦੀ ਦਿਹਾੜਾ ਹੈ, ਇਹਨੂੰ ਮੁੱਖ ਰੱਖ ਕੇ ਇਹ ਕੈਂਪ ਲਾਇਆ ਗਿਆ।
ਜੀ। ਡਾਕਟਰ ਸਾਹਿਬ ਨਾਲ ਤੁਹਾਡਾ ਕੀ ਰਿਲੇਸ਼ਨ ਹੈ ਜੀ?
ਇਹ ਜੀ ਮੇਰਾ ਸੱਕਾ ਭਤੀਜਾ ਹੈ, ਮੇਰੇ ਵੱਡੇ ਬ੍ਰਦਰ ਦਾ ਬੇਟਾ ਹੈ। ਹਾਂਜੀ।
ਜਿਵੇਂ ਅੱਜ ਪਹਿਲੀ ਵਾਰ ਇੱਥੇ ਕੈਂਪ ਲੱਗਿਆ, ਆਉਣ ਵਾਲੇ ਸਮੇਂ ਵਿੱਚ ਵੀ ਕੋਈ ਸੇਵਾ ਨਿਭਾਓਗੇ?
ਹਾਂਜੀ, ਇਹ ਆਉਣ ਵਾਲੇ ਸਮੇਂ 'ਚ ਵੀ ਚੱਲਦਾ ਰਹੇਗਾ, ਇਵੇਂ ਪ੍ਰੋਗਰਾਮ ਕਦੇ ਸਾਲ ਛਮਾਹੀ ਬਾਅਦ ਚੱਲਦਾ ਰਹੇਗਾ ਇਹ। ਬਾਕੀ ਜੋ ਮੈਂ ਸਾਬਕਾ ਸਰਪੰਚ ਰਮੇਸ਼ ਲਾਲ ਹੋਣ ਦੇ ਨਾਤੇ ਪਹਿਲਾਂ ਜੋ ਇੱਥੇ ਪਿੰਡ ਤਾਰੇਵਾਲ ਦੇ ਵਿੱਚ ਇਹ ਜਿਹੜਾ ਊਧਮ ਸਿੰਘ ਦਾ ਸਟੈਚੂ, ਜਿਹੜਾ ਇਹਨਾਂ ਦਾ ਬੁੱਤ ਸਥਾਪਿਤ ਸਾਡੀ ਪੰਚਾਇਤ ਦੇ ਵਿੱਚ ਹੋਇਆ ਹੈ, ਸਾਰੇ ਨਗਰ ਦੀ ਸਹਿਯੋਗ ਨਾਲ ਹੋਇਆ ਹੈ।
ਇਸ ਦਾ ਮੈਂ ਸਾਰੇ ਪਿੰਡ ਦਾ ਹੀ ਧੰਨਵਾਦ ਕਰਦਾ ਤੇ ਜਿਹੜੇ ਉਸ ਚੀਜ਼ ਨੂੰ ਲੈ ਕੇ ਅੱਜ ਇਹ ਜਿਹੜਾ ਇੱਥੋਂ ਤੱਕ ਪਹੁੰਚ ਗਏ ਹਾਂ।
ਜਿਵੇਂ ਅੱਜ 31 ਜੁਲਾਈ 2025 ਦਿਨ ਵੀਰਵਾਰ, ਅੱਜ 2 ਵਜੇ ਦਾ ਕੈਂਪ ਇੱਥੇ ਲੱਗਿਆ ਸੀ, ਤਾਂ ਸ਼ਹੀਦ ਊਧਮ ਸਿੰਘ ਜੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆ, ਉਹਨਾਂ ਦੇ ਬਾਰੇ ਕੋਈ ਦੋ ਲਾਈਨਾਂ ਕੀ ਕਹਿਣਾ ਚਾਹੁੰਦੇ ਆ?
ਸ਼ਹੀਦਾਂ ਬਾਰੇ ਤਾਂ ਜੋ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ, ਉਹਨਾਂ ਬਾਰੇ ਤਾਂ ਆਪਾਂ ਕੁਝ ਵੀ ਨਹੀਂ। ਬਾਕੀ ਉਹਨਾਂ ਨੇ ਜੋ ਕੀਤਾ ਹੈ, ਦੇਸ਼ ਵਾਸਤੇ ਕੀਤਾ ਹੈ, ਸਾਰੇ ਹਿੰਦੁਸਤਾਨ ਵਾਸਤੇ ਕੀਤਾ ਹੈ, ਬਹੁਤ ਵਧੀਆ ਕੀਤਾ ਹੈ। ਆਪਦਾ ਸ਼ਹੀਦੀ ਜਾਮ ਪੀ ਕੇ ਲੋਕਾਂ ਦੀ ਜਿਹੜੇ ਜਲਿਆਂ ਵਾਲੇ ਬਾਗ ਦੇ ਵਿੱਚ ਨਿਹੱਥੇ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ ਸੀ, ਉਹਨਾਂ ਦਾ ਬਦਲਾ ਲੈ ਕੇ ਤੇ ਦੇਸ਼ ਨੂੰ ਜਿਹੜਾ ਜਨਰਲ ਡਾਇਰ ਨੂੰ ਖਤਮ ਕਰਕੇ ਤੇ ਆਪਣਾ ਸ਼ਹੀਦੀ ਜਾਮ ਪੀਤਾ।
ਜੀ, ਠੀਕ ਆ ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ।
ਹਾਂਜੀ।
ਵੀਰ ਜੀ, ਕੀ ਨਾਮ ਜੀ?
ਓਮ ਪ੍ਰਕਾਸ਼ ਨੱਡਾ ਜੀ।
ਪਿੰਡ ਦੇ ਵਿੱਚ ਹੀ ਬੜੀ ਵੱਡੀ ਸੇਵਾ ਨਿਭਾਈ ਜਾ ਰਹੀ ਆ ਪਿੰਡ ਦੇ ਡਾਕਟਰ ਵੱਲੋਂ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਬਹੁਤ ਧੰਨਵਾਦ ਕਰਦੇ ਹਾਂ ਜੀ ਡਾਕਟਰ ਸਾਹਿਬ ਦਾ, ਉਹਨਾਂ ਦੀ ਮਿਸਿਸ ਦਾ। ਸਾਡੇ ਪਿੰਡ ਵਿੱਚ ਇਹ ਪਹਿਲਾ ਕੈਂਪ ਹੈ ਜੀ। ਸਾਡੀ ਇਹੀ ਕੋਸ਼ਿਸ਼ ਹੈ ਮੁੰਡਿਆਂ ਸਾਰਿਆਂ ਦੀ, ਪਿੰਡ ਵਾਲਿਆਂ ਦੀ, ਵੀ ਅਸੀਂ ਹੋ ਸਕਿਆ ਤਾਂ ਸਾਲ ਦੇ ਵਿੱਚ ਇੱਕ ਵਾਰ ਤਾਂ ਜ਼ਰੂਰ, ਤੇ ਜੇ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ 3 ਮਹੀਨੇ ਬਾਅਦ, ਸਾਡੀ ਕੋਸ਼ਿਸ਼ ਸਾਰਿਆਂ ਨਾਲ ਮੁੰਡਿਆਂ ਨਾਲ ਸੰਯੋਗ ਹੋਇਆ ਤਾਂ 3 ਮਹੀਨੇ ਬਾਅਦ ਅਸੀਂ ਕੈਂਪ ਲਵਾਇਆ ਕਰਾਂਗੇ। ਧੰਨਵਾਦ।
ਬਹੁਤ ਬਹੁਤ ਵੱਡੀ ਗੱਲ ਆ, ਕਿਉਂਕਿ ਜ਼ਿਆਦਾਤਰ ਹੁਣ ਜਿਵੇਂ ਰੇਹਾਂ ਸਪਰੇਆਂ ਸਾਰੀਆਂ, ਖਾਣਾ ਪੀਣਾ ਬਹੁਤ ਮੁਸ਼ਕਲ ਹੋ ਰਿਹਾ ਜੀ, ਕਿਉਂਕਿ ਰੇਹਾਂ ਸਪਰੇਆਂ ਦਾ ਕੰਮ ਸਾਰਾ 3 ਮਹੀਨਿਆਂ ਬਾਅਦ ਲੱਗ ਜੇ, 6 ਮਹੀਨਿਆਂ ਬਾਅਦ ਲੱਗ ਜੇ, ਬੜੀ ਵੱਡੀ ਗੱਲ ਆ। ਚਲੋ ਸਹਿਯੋਗ, ਪਿੰਡ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੁੰਦਾ ਹੈ। ਜਿਵੇਂ ਅੱਜ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ, ਉਹਨਾਂ ਬਾਰੇ ਕੀ ਕਹਿਣਾ ਜੀ?
ਸ਼ਹੀਦਾਂ ਬਾਰੇ ਤਾਂ ਜਿਹਨਾਂ ਨੇ ਉਹਨਾਂ ਸ਼ਹੀਦੀਆਂ ਕੀਤੀਆਂ ਜੀ, ਉਹਨਾਂ ਨੂੰ ਸਲਾਮ ਹੈ ਜੀ ਸਾਡਾ ਸਾਰੇ ਪਿੰਡ ਦੇ ਮੁੰਡਿਆਂ ਵੱਲੋਂ ਜੀ। ਬਹੁਤ ਬਹੁਤ ਸਲਾਮ ਹੈ ਜੀ, ਧੰਨਵਾਦ ਜੀ।
ਧੰਨਵਾਦ ਜੀ। ਵੀਰ ਜੀ, ਕੀ ਨਾਮ ਜੀ?
ਜਸਵੰਤ ਸਿੰਘ ਜੀ।
ਅੱਜ ਪਿੰਡ ਦੇ ਵਿੱਚ ਪਿੰਡ ਦੇ ਡਾਕਟਰ ਵੱਲੋਂ ਤੇ ਉਹਨਾਂ ਦੀ ਵਾਈਫ ਵੱਲੋਂ ਬੜੀ ਵੱਡੀ ਸੇਵਾ ਨਿਭਾਈ ਜਾ ਰਹੀ ਆ। ਪਿੰਡ ਸਾਰਾ ਹੀ ਪਹੁੰਚਿਆ, ਕੁਝ ਪਾਸੇ ਤੋਂ ਲੋਕ ਵੀ ਆਏ ਆ। ਇਹ ਵੱਡੀ ਸੇਵਾ ਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਬਹੁਤ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, thank you ਕਰਦੇ ਹਾਂ। ਸਾਡੇ ਬੱਚੇ ਪੜ੍ਹ ਲਿਖ ਕੇ ਡਾਕਟਰ ਬਣੇ ਆ, ਸਾਨੂੰ ਬਹੁਤ ਮਾਣ ਮਹਿਸੂਸ ਹੋਇਆ ਵੀ ਉਹਨਾਂ ਸਾਡੇ ਪਿੰਡ 'ਚ ਕੈਂਪ ਲਾਇਆ।
ਜੀ।
ਸਾਰੀ ਕਮੇਟੀ ਦੇ ਸਹਿਯੋਗ ਨਾਲ ਜਾਂ ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ, ਬਹੁਤ ਵਧੀਆ ਉਹਨਾਂ ਨੇ ਕੈਂਪ ਲਾਇਆ ਜੀ।
ਜਿਵੇਂ ਅੱਜ ਸ਼ਹੀਦਾਂ ਦਾ, ਜਿਵੇਂ ਸ਼ਹੀਦੀ ਦਿਹਾੜਾ ਉਹਨਾਂ ਨੂੰ ਸਮਰਪਿਤ ਆ, ਇੱਕ ਬਹੁਤ ਵੱਡੀ ਗੱਲ ਆ ਕਿ ਤੁਸੀਂ ਇਹਨਾਂ ਨੂੰ ਵੀ ਉਜਾਗਰ ਕਰ ਰਹੇ ਹੋ। ਹਰ ਇੱਕ ਬੰਦੇ ਨੂੰ ਪਤਾ ਹੋਣਾ ਚਾਹੀਦਾ ਕਿ ਸ਼ਹੀਦਾਂ ਨੇ ਕਿਸ ਤਰ੍ਹਾਂ ਦੀਆਂ ਸ਼ਹੀਦੀਆਂ ਪਾਈਆਂ ਤੇ ਕੀ ਉਹਨਾਂ ਨੇ ਕੰਮ ਕੀਤੇ ਆ। ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਅੱਜ ਉਹਨਾਂ ਨੂੰ ਸਮਰਪਿਤ ਜੀ, ਉਹਨਾਂ ਨੇ ਸ਼ਹੀਦੀਆਂ ਪਾਈਆਂ ਤੇ ਅਸੀਂ ਆ ਸਭ ਕੁਝ ਉਹਨਾਂ ਦੀ ਦੇਣ ਆ ਤੇ ਆਹ ਕੈਂਪ ਲਾ ਰਹੇ ਹਾਂ ਜੀ।
ਜੀ।
ਹਾਂ ਜੀ, ਉਹਨਾਂ ਨੇ ਕੋਈ ਕਰਕੇ ਵਿਖਾਇਆ ਤਾਂ।
ਪਿੰਡ ਦੇ ਹੀ ਡਾਕਟਰ ਆਏ, ਉਹਨਾਂ ਨਾਲ ਕੀ ਰਿਲੇਸ਼ਨ ਆ?
ਆਪਣਾ ਭਤੀਜਾ ਹੀ ਆ ਜੀ, ਪਿੰਡ ਦੇ ਬੱਚੇ ਆਪਣੇ।
ਅੱਛਾ, ਫਿਰ ਤਾਂ ਖੁਸ਼ੀ ਬੜੀ ਹੋਣੀ ਹੈ।
ਬਹੁਤ ਖੁਸ਼ੀ, ਬਹੁਤ ਜ਼ਿਆਦਾ ਜੀ।
ਆਉਣ ਵਾਲੇ ਸਮੇਂ 'ਚ ਸਾਥ ਦਿਓਗੇ?
ਜ਼ਰੂਰ ਜੀ ਜ਼ਰੂਰ, ਹੁਣ ਵੀ ਦੇਣੇ ਆ, ਤਾਂ ਵੀ ਦਿਆਂਗੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸੀ ਪਿੰਡ ਦੇ ਸਮੁੱਚੇ ਲੋਕ, ਪਿੰਡ ਦੇ ਸਾਬਕਾ ਸਰਪੰਚ ਸਾਹਿਬ ਤਾਂ ਸੁਨੀਲ ਨੱਢਾ ਜੀ ਦੇ ਫਾਦਰ ਜੀ, ਕਿ ਇਹਨਾਂ ਨੂੰ ਬੜੀ ਖੁਸ਼ੀ ਆ ਪਿੰਡ ਦੇ ਵਿੱਚ ਹੀ ਉਹਨਾਂ ਨੇ ਸ਼ਲਾਘਾਯੋਗ ਕਦਮ ਜਿਹੜਾ ਚੁੱਕਿਆ ਏ। ਤਾਂ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦੇ ਵੱਲੋਂ ਜਿਹੜਾ ਅੱਜ ਪਿੰਡ ਦੇ ਵਿੱਚ ਪਹਿਲਾ ਚੈੱਕਅਪ ਕੈਂਪ ਜਿਹੜਾ ਲਗਾਇਆ ਗਿਆ ਏ। ਦੱਸ ਦਈਏ ਕਿ ਅੱਜ ਪਿੰਡ ਦੇ ਹੀ ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਆ, ਸਾਰੀ ਗੱਲਬਾਤ ਉਹਨਾਂ ਨਾਲ ਕਰਦੇ ਆ।
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਡਾਕਟਰ ਸਾਹਿਬ, ਇਸੇ ਪਿੰਡ ਦੇ ਰਹਿਣ ਵਾਲੇ ਆ, ਬੜੀ ਵੱਡੀ ਸੇਵਾ ਨਿਭਾ ਰਹੇ ਆ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਇਸੇ ਪਿੰਡ ਦਾ ਜੰਮਿਆ ਪਲਿਆ ਜੀ ਤੇ ਮੈਂ ਪਹਿਲਾਂ MBBS ਕੀਤੀ ਹੈ ਜੀ, ਉਸ ਤੋਂ ਬਾਅਦ MS general surgery ਕੀਤੀ ਹੈ। ਮੈਂ ਆਪਰੇਸ਼ਨਾਂ ਦਾ ਮਾਹਰ ਹਾਂ ਜੀ। ਇਸ ਟਾਈਮ ਮੈਂ ਸਿਵਲ ਹਸਪਤਾਲ ਮੁਕਤਸਰ ਵਿਖੇ ਸੇਵਾ ਨਿਭਾ ਰਿਹਾ ਜੀ।
ਜੀ ਜੀ
ਇਹ ਮੇਰੇ ਵਾਈਫ ਨੇ ਜੀ, ਡਾਕਟਰ ਇੰਦੂ ਨੱਡਾ, ਜੋ ਕਿ MD medicine ਨੇ, ਦਿਲ ਛਾਤੀ ਤੇ ਸ਼ੂਗਰ ਦੇ ਮਾਹਰ ਡਾਕਟਰ ਨੇ ਜੀ। ਅਸੀਂ ਇਹ ਕੈਂਪ ਪਹਿਲਾ ਕੈਂਪ ਹੀ ਲਾਇਆ ਜੀ ਪਿੰਡ ਦੇ ਵਿੱਚ।
ਪਿੰਡ ਦੇ ਵਿੱਚ?
ਹਾਂਜੀ, ਪਿੰਡ ਤੋਂ ਹੀ ਸ਼ੁਰੂਆਤ ਕੀਤੀ ਹੈ ਜੀ ਇਸ ਚੀਜ਼ ਦੀ। ਤੇ
ਡਾਕਟਰ ਸਾਹਿਬ, ਕਿਸ ਤਰ੍ਹਾਂ ਦੀਆਂ ਬਿਮਾਰੀਆਂ ਤੁਸੀਂ ਅੱਜ ਇਹਨਾਂ ਦੀ ਚੈੱਕਅਪ ਕੀਤੀ ਆਈਆਂ?
ਜ਼ਿਆਦਾਤਰ ਸਾਡੇ ਕੋਲ ਨਾ BP ਤੇ ਸ਼ੂਗਰ ਦੇ ਮਰੀਜ਼ ਆਏ ਸੀਗੇ ਤੇ ਇਹ ਲੋਕ ਜਿਹੜੇ 3-3 ਸਾਲਾਂ, 2-2 ਸਾਲਾਂ ਤੋਂ ਗੋਲੀਆਂ ਖਾ ਰਹੇ ਸੀਗੇ, ਸੇਮ ਗੋਲੀ ਖਾ ਰਹੇ ਸੀਗੇ ਤੇ ਇਹਨਾਂ ਦਾ BP sugar ਬਿਲਕੁਲ ਕੰਟਰੋਲ ਨਹੀਂ ਸੀਗਾ।
ਜੀ
ਅਸੀਂ ਹੁਣ ਇਹਨਾਂ ਦੀ ਦਵਾਈਆਂ ਚੇਂਜ ਕੀਤੀਆਂ ਨੇ। ਹੋਰ ਵੀ ਜਿਵੇਂ ਅਸੀਂ BP ਦੇ ਟੈਸਟ, ਸ਼ੂਗਰ ਦੇ, ECG ਵਗੈਰਾ ਵੀ ਕੀਤੀ ਹੈ ਤੇ ਸਾਨੂੰ ECG ਵਿੱਚੋਂ ਵੀ ਕਈ ਅੱਗੇ ਮਰੀਜ਼ ਮਿਲੇ ਹਨ ਜਿਨ੍ਹਾਂ ਦੀ ਅੱਗੇ ਈਕੋ ਵਗੈਰਾ ਜਾਂ ਦਿਲ ਦੀ ਕੋਈ ਹੋਰ ਜਾਂਚ ਕਰਾਉਣ ਦੀ ਲੋੜ ਹੈ।
ਜੀ। ਡਾਕਟਰ ਸਾਹਿਬ, ਪਹਿਲਾਂ ਹੀ ਕੈਂਪ ਆ ਜਾਂ ਇਸ ਤੋਂ ਪਹਿਲਾਂ ਵੀ ਕਿਤੇ ਲਾਇਆ?
ਨਹੀਂ ਜੀ, ਇਹ ਪਹਿਲਾ ਹੀ ਕੈਂਪ ਹੈ ਜੀ, ਪਿੰਡ ਤੋਂ ਹੀ ਸ਼ੁਰੂਆਤ ਕੀਤੀ ਹੈ ਜੀ ਆਪਣੇ।
ਪਿੰਡ ਤੋਂ।
ਹਾਂਜੀ।
ਡਾਕਟਰ ਸਾਹਿਬ, ਇੱਕ ਰੱਬ ਦਾ ਰੂਪ ਮੰਨਿਆ ਜਾਂਦਾ, ਜੇ ਇੱਕ ਰੱਬੀ ਰੂਪ ਦੇ ਵਿੱਚ ਪਿੰਡ ਦੇ ਵਿੱਚ ਸ਼ੁਰੂਆਤ ਕੀਤੀ ਆ ਤਾਂ ਪਿੰਡ ਵਾਲਿਆਂ ਦੇ ਜਿਹੜੇ ਚਿਹਰੇ ਵੀ ਖਿੜੇ ਆ, ਕਿਉਂਕਿ ਸਾਡੇ ਪਿੰਡ ਦਾ ਹੀ ਡਾਕਟਰ ਆਇਆ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਰਹਿ ਗਈ ਹੈ ਨਾ ਜੀ।
ਹਾਂਜੀ,
ਪਿੰਡ ਵਾਲਿਆਂ ਵਾਸਤੇ ਕੀ ਕਹਿਣਾ ਚਾਹੁੰਦੇ ਆ?
ਪਿੰਡ ਵਾਲਿਆਂ ਦਾ ਜੀ ਬਹੁਤ ਵੱਡਾ ਸਹਿਯੋਗ ਹੈ। ਮੈਂ ਇੱਕ ਫੋਨ ਕੀਤਾ ਸੀਗਾ ਵੀ ਮੈਂ ਕੈਂਪ ਲਾਉਣਾ ਹੈ ਤੇ ਅਗਲੇ ਦਿਨ ਹੀ ਸਾਰੀ ਟੀਮ ਆ ਕੇ ਤਿਆਰ ਹੋਈ, ਉਹਨਾਂ ਨੇ ਮੈਨੂੰ ਆ ਕੇ ਪੂਰਾ ਸਹਿਯੋਗ ਦਿੱਤਾ।
ਜੀ ਜੀ
ਇੱਕ ਦਿਨ ਦੇ ਵਿੱਚ ਹੀ ਸਾਰਾ ਕੁਝ ਇਹਨਾਂ ਨੇ ਰੈਡੀ ਕਰ ਲਿਆ ਜੀ, ਜਿਵੇਂ ਮੈਂ ਕਿਹਾ, ਬਸ ਇੱਕ ਫੋਨ ਤੇ ਸਿਰਫ।
ਜੀ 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 ਬਹੁਤ ਵੱਡੀ ਗੱਲ ਆ।
ਹਾਂਜੀ
ਡਾਕਟਰ ਸਾਹਿਬ, ਅੱਜ ਸ਼ਹੀਦਾਂ ਦਾ ਦਿਨ ਆ, ਕਿਉਂਕਿ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਰੱਖਦੇ ਕੈਂਪ ਜਿਹੜਾ ਲੱਗਿਆ ਅੱਜ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਉਹ ਸਾਡੇ ਯੋਧਾ ਸੀਗੇ, ਠੀਕ ਹੈ।
ਜੀ
ਉਹਨਾਂ ਦੇ ਅੱਗੇ ਜਿਹੜੇ ਉਹਨਾਂ ਦੇ ਕਰਮ ਕੀਤੇ ਆ, ਉਹਨਾਂ ਤੇ ਅਸੀਂ ਅੱਗੇ ਤੁਰਨਾ ਚਾਹੁੰਦੇ ਹਾਂ, ਠੀਕ ਹੈ।
ਜੀ।
ਉਹਨਾਂ ਨੇ ਸਾਨੂੰ ਬਹੁਤ ਕੁਝ ਸਿਖਾਇਆ ਹੈ, ਲੋਕਾਂ ਸਾਹਮਣੇ ਝੁਕਣਾ ਨਹੀਂ, ਡਰ ਨੂੰ ਜ਼ਿਆਦਾ ਸਹਿਣ ਨਹੀਂ ਕਰਨਾ, ਸੱਚ ਨੂੰ ਸੱਚ ਦੱਸਣਾ, ਠੀਕ ਹੈ। ਇਹ ਚੀਜ਼ਾਂ ਸਾਨੂੰ ਉਹਨਾਂ ਤੋਂ ਸਿੱਖਣ ਨੂੰ ਮਿਲਦੀਆਂ ਨੇ ਸਾਨੂੰ।
ਡਾਕਟਰ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਦੂਸਰਾ ਕੈਂਪ ਕਦੋਂ ਲਗਾਓਗੇ?
ਬਿਲਕੁਲ ਜਲਦੀ ਜੀ, ਅਸੀਂ ਕੋਈ ਨਾ ਮਤਲਬ ਨੈਕਸਟ ਮੰਥ ਜਾਂ ਨੈਕਸਟ ਵੀਕ ਅਸੀਂ ਦੇਖਦੇ ਹਾਂ, ਅਸੀਂ ਕੋਈ ਡੇਟ ਡਿਸਾਈਡ ਕਰਕੇ ਫਿਰ ਅੱਗੇ ਕੈਂਪ ਲਾਵਾਂਗੇ।
ਜੀ, ਬਹੁਤ ਬਹੁਤ ਧੰਨਵਾਦ ਜੀ।
ਪਿੰਡ ਵਿੱਚ ਕੈਂਪ ਚੱਲਦੇ ਹੀ ਰਹਿਣਗੇ ਜੀ, ਜਿੰਨਾ ਚਿਰ ਪਿੰਡ 'ਚ ਹੈਗੇ ਆ ਜੀ।
ਉਹ ਜਿਵੇਂ ਤੁਹਾਡੀ ਮੁਕਤਸਰ ਸਾਹਿਬ ਦੇ ਵਿੱਚ ਡਿਊਟੀ ਹੈ ਜੀ, ਉਧਰ ਵੀ ਹੁਣ ਤੁਸੀਂ ਕੋਈ ਕਰੋਗੇ ਕੈਂਪ ਵਗੈਰਾ ਲਾਉਂਗੇ?
ਹਾਂਜੀ ਹਾਂਜੀ ਹਾਂਜੀ, ਹੁਣ ਇਹ ਜਿਹੜਾ ਕੈਂਪ ਹੈ, ਇਹ ਅਸੀਂ HKL Guru Har Sahib private hospital ਹੈ, ਉਹਨਾਂ ਦੇ ਥਰੂ ਸਹਿਯੋਗ ਨਾਲ ਲਵਾਇਆ ਸੀਗਾ।
ਜੀ ਜੀ ਜੀ
ਜਿਹੜਾ ਅਗਲਾ ਸਪਾਂਸਰ ਅਸੀਂ ਕਰਾਂਗੇ, ਉਹ ਸਿਵਲ ਹਸਪਤਾਲ ਤੋਂ ਸਪਾਂਸਰ ਕਰਾਂਗੇ ਜੀ।
ਜੀ।
ਪਿੰਡ ਦੇ ਸਰਪੰਚ ਤੋਂ ਲੈਟਰ ਵਗੈਰਾ ਲਿਖਾ ਕੇ ਸਿਵਲ SMO ਨੂੰ ਲੈਟਰ ਦਿਆਂਗੇ ਤੇ ਅਗਲਾ ਕੈਂਪ ਉਹਨਾਂ ਦੇ ਸਹਿਯੋਗ ਨਾਲ ਲਵਾਇਆ ਜਾਏਗਾ, ਜਿਹਦੇ ਵਿੱਚ ਤਕਰੀਬਨ ਸਾਰੇ ਡਾਕਟਰ ਆਣਗੇ ਜੀ।
ਜੀ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਜੀ। ਸੋ ਇਹ ਸਾਡੇ ਪਿੰਡ ਦੇ ਹੀ ਡਾਕਟਰ ਸਾਹਿਬ ਆ ਸੁਨੀਲ ਨੱਢਾ ਜੀ, ਜਿਨ੍ਹਾਂ ਨੇ ਬੜੀ ਵੱਡੀ ਜਾਣਕਾਰੀ ਦਿੱਤੀ ਆ। ਇੱਕ ਰੱਬੀ ਰੂਪ ਦੇ ਵਿੱਚ ਅੱਜ ਇੱਕ ਕੈਂਪ ਜਿਹੜਾ ਲਾਇਆ, ਇਹ ਪਿੰਡ ਵਾਲੇ ਦੀ ਬੜੀ ਵੱਡੀ ਸੇਵਾ ਨਿਭਾਈ ਆ। ਤਾਂ ਉਹਨਾਂ ਦੇ ਵਾਈਫ ਵੀ ਸਾਡੇ ਨਾਲ ਖੜੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਮੇਰਾ ਨਾਮ ਡਾਕਟਰ ਇੰਦੂ ਨੱਡਾ ਹੈ। ਮੈਂ MD medicine ਕੀਤੀ ਹੋਈ ਹੈਗੀ ਤੇ ਦਿਲ, ਛਾਤੀ, BP, thyroid, ਕੋਈ ਕਿਸੇ ਤਰ੍ਹਾਂ ਦੀ ਇਨਫੈਕਸ਼ਨ ਹੋਵੇ, ਕੋਈ ਦਮੇ ਦੀ ਸ਼ਿਕਾਇਤ ਹੋਵੇ, ਇਹਨਾਂ ਦੀ ਮੈਂ ਟ੍ਰੀਟਮੈਂਟ ਕਰਦੀ ਹਾਂ ਤੇ ਮੈਨੇਜਮੈਂਟ ਕਰਦੀ ਹਾਂ।
ਜੀ। ਅੱਜ ਤੁਸੀਂ ਕਿਸ ਤਰ੍ਹਾਂ ਦੇ ਮਰੀਜ਼ ਦੇਖੇ, ਜਿਹੜੀਆਂ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਸੀ ਉਹਨਾਂ ਵਿੱਚ?
ਮੇਰੇ ਕੋਲ ਹਰ ਤਰ੍ਹਾਂ ਦੇ ਮਰੀਜ਼ ਆਲਮੋਸਟ ਆ ਗਏ ਨੇ, ਜਿਵੇਂ ਕਿ ਛਾਤੀ ਦੀ ਇਨਫੈਕਸ਼ਨ ਹੋ ਗਈ, COPD, ਬੀੜੀਆਂ ਪੀਣ ਕਰਕੇ ਜਿਹੜੇ ਫੇਫੜੇ ਖਰਾਬ ਹੁੰਦੇ ਨੇ, ਉਹਨਾਂ ਦੀ ਇਨਫੈਕਸ਼ਨ ਹੋ ਗਈ।
ਵੀਰ ਜੀ, ਕੀ ਨਾਮ ਜੀ?
ਇਹ ਲੱਡੂ ਜੀ, ਮਾਸਟਰ ਲੱਡੂ।
ਅੱਜ ਸ਼ਹੀਦਾਂ ਦਾ ਦਿਨ ਆ, ਕਿਉਂਕਿ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ। ਸ਼ਹੀਦ ਊਧਮ ਸਿੰਘ ਬੜਾ ਵੱਡਾ ਜਿਹੜਾ ਉਹਨਾਂ ਦਾ ਉਪਰਾਲਾ ਹੈ। ਅੱਜ ਇੱਕ ਮੈਡੀਕਲ ਜਿਹੜਾ ਚੈੱਕਅਪ ਕੈਂਪ ਵੀ ਲੱਗਿਆ ਹੈ, ਕੀ ਕਹਿਣਾ ਚਾਹੋਗੇ?
ਸ਼ਹੀਦੀ ਦਿਹਾੜੇ ਦੇ ਸਮਰਪਿਤ ਅੱਜ ਪਿੰਡ ਵਾਸੀਆਂ ਔਰ ਸਾਡੇ ਪਿੰਡ ਦੇ ਜੋ ਕਿ ਦੋ ਡਾਕਟਰ ਸਾਹਿਬਾਨ ਵਧੀਆ ਸ਼ਲਾਘਾਯੋਗ ਕੰਮ ਕੀਤਾ ਹੈ, ਜਿਹੜਾ ਕਿ ਇਹ ਕੈਂਪ ਲਗਾਇਆ ਗਿਆ, ਮੁਫਤ ਚੈੱਕਅਪ ਔਰ ਮਰੀਜ਼ ਚੈੱਕ ਕਰ ਰਹੇ ਆ ਔਰ ਨਾਲ ਦੀ ਨਾਲ ਟੈਸਟ ਵੀ ਹੈਗੇ ਆ। ਸੋ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ ਗਿਆ ਹੈ। ਬਹੁਤ ਬਹੁਤ ਧੰਨਵਾਦ ਜੀ।
ਜਿਵੇਂ ਸ਼ਹੀਦੀ ਦਿਹਾੜਾ ਹੈ ਸ਼ਹੀਦ ਊਧਮ ਸਿੰਘ ਜੀ ਦਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਵੇਖੋ ਜੀ, ਉਹਨਾਂ ਦੇ ਦਿੱਤੀਆਂ ਹੋਈਆਂ ਕੁਰਬਾਨੀਆਂ ਤੇ ਯਾਦ ਕਰਨਾ ਅਤੀ ਜ਼ਰੂਰੀ ਹੈ। ਤੋ ਪਿੰਡ ਵਾਸੀ ਜੋ ਇੱਕ ਸਟੈਚੂ ਸਾਡੇ ਪਿੰਡ 'ਚ ਸਥਾਪਿਤ ਹੋਇਆ ਹੈ, ਇਹ ਵੀ ਸ਼ਲਾਘਾਯੋਗ ਕੰਮ ਸੀ। ਸਰਪੰਚ ਸਾਹਿਬ ਰਮੇਸ਼ ਲਾਲ ਜੀ ਸੀ, ਉਹਨਾਂ ਨੇ ਆਵਦੇ ਚੰਗੇ ਯਤਨਾਂ ਸਦਕਾ ਇਹ ਉਦੋਂ ਤਿਆਰ ਕੀਤਾ ਤੇ ਵਧੀਆ ਚੰਗੀ ਸੋਚ ਹੈ। ਉਹਨਾਂ ਦਾ ਵੀ ਧੰਨਵਾਦ ਕਰਦੇ ਆ ਵੀ ਇੱਕ ਚੰਗੀ ਸੋਚ ਸਦਕਾ ਉਹਨਾਂ ਨੇ ਇਹ ਸਟੈਚੂ ਬਣਾਇਆ ਔਰ ਇਹਨੂੰ ਹਰ ਵਕਤ ਲੋਕ ਜਿਹੜੇ ਪਿੰਡ ਵਾਸੀ ਯਾਦ ਕਰਦੇ ਰਹਿੰਦੇ ਆ, ਸਲਾਮ ਕਰਦੇ ਰਹਿੰਦੇ ਆ। ਇਹ ਅੱਛੀ ਸੋਚ ਹੈ ਬੱਚਿਆਂ ਦੀ। ਚਲੋ ਇੰਨੀ ਮਿਹਨਤ ਕਰਕੇ ਅੱਜ ਇੱਥੇ ਪੈਗਾਮ ਤੇ ਪਹੁੰਚੇ ਆ ਤੇ ਉਹਨਾਂ ਆਵਦੀ ਮਿਹਨਤ ਸਦਕਾ ਯਤਨਾਂ ਦੇ ਨਾਲ ਇੱਕ ਪਿੰਡ ਨੂੰ ਪਹਿਲ ਦਿੱਤੀ ਆ। ਤੇ ਇਲਾਕੇ ਨੂੰ ਪਹਿਲ ਤਾਂ ਦੇਣਗੇ ਦੇਣਗੇ, ਨਾਲ ਪਿੰਡ ਨੂੰ ਪਹਿਲ ਦਿੱਤੀ ਹੈ ਤੇ ਬੜੀ ਖੁਸ਼ੀ ਦੀ ਗੱਲ ਹੈ। ਸਭ ਤੋਂ ਵਧੀਆ ਇਹ ਹੈਗਾ ਵੀ ਪਿੰਡ ਦੇ ਵਿੱਚ ਹੀ ਇਹਨਾਂ ਨੇ ਅੱਜ ਸ਼੍ਰੀ ਊਧਮ ਸਿੰਘ ਦਾ ਸ਼ਹੀਦੀ ਦਿਹਾੜੇ ਵਾਲੇ ਦਿਨ ਕੈਂਪ ਲਗਾ ਕੇ ਬਹੁਤ ਵਧੀਆ ਉਪਰਾਲਾ ਕੀਤਾ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ। ਵੀਰ ਜੀ, ਕੀ ਨਾਮ ਜੀ?
ਮੇਰਾ ਨਾਮ ਬੱਬੂ ਹੈ।
ਕੀ ਕਹਿਣਾ ਚਾਹੋਗੇ, ਅੱਜ ਸ਼ਹੀਦਾਂ ਦਾ ਦਿਨ ਆ, ਉਹਨਾਂ ਦਾ ਦਿਹਾੜੇ ਨੂੰ ਸਮਰਪਿਤ ਕੀਤਾ ਗਿਆ ਹੈ?
ਜੋ ਸ਼ਹੀਦਾਂ ਨੇ, ਸਾਡੇ ਸ਼ਹੀਦ ਊਧਮ ਸਿੰਘ ਜੀ ਕੁਰਬਾਨੀ ਦਿੱਤੀ ਆ ਦੇਸ਼ ਲਈ, ਜੋ ਅੱਜ ਅਸੀਂ ਇੱਥੇ ਖੜੇ ਆ, ਉਹਨਾਂ ਦੀ ਬਦੌਲਤ ਖੜੇ ਆ। ਬਹੁਤ ਵੱਡੀ ਸੋਚ ਸੀ ਉਹਨਾਂ ਦੀ। ਅਸੀਂ ਤਾਂ ਉਹਨਾਂ ਦੇ ਪੈਰ ਵਰਗੇ ਵੀ ਨਹੀਂ, ਤੇ ਜੋ ਅਸੀਂ ਉਹਨਾਂ ਦੇ ਰਾਹਾਂ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਜੀ। ਤੇ ਪਿੰਡ ਦਾ ਵੀ ਸਹਿਯੋਗ ਹੈ ਜੀ, ਤੇ ਸਾਰੇ ਸਾਡੇ ਸੱਜਣ ਖੜੇ ਆ, ਸਾਨੂੰ ਸਹਿਯੋਗ ਦੇ ਰਹੇ ਆ, ਅਸੀਂ ਇਹਨਾਂ ਨੂੰ ਦੇ ਰਹੇ ਹਾਂ
ਜੀ। ਧੰਨਵਾਦ ਜੀ। ਸਰਪੰਚ ਸਾਹਿਬ ਜੀ, ਕੀ ਨਾਮ ਜੀ?
ਸੁਖਦੇਵ ਸਿੰਘ।
ਅੱਜ ਪਿੰਡ ਦੇ ਵਿੱਚ ਮੈਡੀਕਲ ਚੈੱਕਅਪ ਕੈਂਪ ਲੱਗਿਆ ਹੈ, ਕੀ ਕਹਿਣਾ ਚਾਹੋਗੇ?
ਇਹ ਜੀ ਨੌਜਵਾਨ ਸਭਾ ਨੇ ਜੋ ਲਾਇਆ ਜੀ, ਉਹਨਾਂ ਦਾ ਮੈਂ ਧੰਨਵਾਦ ਕਰਦਾ ਜੀ ਆਪਣੀ ਸਾਰੀ ਪੰਚਾਇਤ ਵੱਲੋਂ, ਸਾਰੇ ਨਗਰ ਵੱਲੋਂ, ਡਾਕਟਰ ਸਾਹਿਬ ਦਾ ਜੀ, ਤੇ ਜਿਹੜੀ ਨੌਜਵਾਨ ਪੀੜ੍ਹੀ ਨੇ ਆਗੂ ਹੋ ਕੇ ਇਹਨਾਂ ਨੂੰ ਉਪਰਾਲਾ ਕੀਤਾ ਜੀ।
ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ ਊਧਮ ਸਿੰਘ ਅਮਰ ਰਹੇ, ਅਮਰ ਰਹੇ। ਸ਼ਹੀਦ ਊਧਮ ਸਿੰਘ ਅਮਰ ਰਹੇ, ਅਮਰ ਰਹੇ। ਸ਼ਹੀਦ ਊਧਮ ਸਿੰਘ ਅਮਰ ਰਹੇ, ਅਮਰ ਰਹੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਜਿੰਦਾਬਾਦ।
ਪ੍ਰਣਾਮ ਸ਼ਹੀਦਾਂ ਨੂੰ।
ਬਹੁਤ ਵੱਡਾ ਸਹਿਯੋਗ ਆ ਪਿੰਡ ਦੇ ਸਮੁੱਚੇ ਲੋਕਾਂ ਦਾ, ਕਿਉਂਕਿ ਅੱਜ ਸ਼ਹੀਦ ਊਧਮ ਸਿੰਘ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕੀਤਾ ਗਿਆ ਹੈ। ਪਿੰਡ ਦੇ ਵਿੱਚ ਅੱਜ ਇਹਨਾਂ ਦੇ ਵੱਲੋਂ ਡਾਕਟਰ ਸਾਹਿਬ ਵੱਲੋਂ ਜਿਹੜਾ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਗਿਆ ਹੈ। ਪਿੰਡ ਦੀ ਸੇਵਾ ਕੀਤੀ ਗਈ ਆ, ਪਿੰਡ ਤੋਂ ਸ਼ੁਰੂਆਤ ਕੀਤੀ ਗਈ ਆ। ਬੜਾ ਵੱਡਾ ਸ਼ਲਾਘਾਯੋਗ ਕਦਮ ਕੀਤਾ ਗਿਆ, ਚੁੱਕਿਆ ਗਿਆ ਉਹਨਾਂ ਦੇ ਵੱਲੋਂ। ਤਾਂ ਕੈਮਰਾਮੈਨ ਸੁਰਿੰਦਰ ਦੇ ਨਾਲ ਮੈਂ ਸਤਪਾਲ ਸਿੰਘ ਸਿੱਧੂ, ਮਿਲਦੇ ਆ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ। ਤਦ ਤੱਕ ਲਈ ਧੰਨਵਾਦ।
DELHI CRIME NATIONAL NEWS, नजर सब पर।